ਅੱਜ ਸਵੇਰੇ ਜਦੋਂ ਮੈਂ ਨਾ ਆਪਣੇ ਵੱਡੇ ਮੁੰਡੇ ਨੂੰ ਕਿਹਾ, ਉਹ ਕਾਕਾ, ਮੈਂ ਕਿਹਾ, ਤੂੰ ਪੜ੍ਹ ਲਿਆ ਕਰ, ਹੂੰ ਪੜ੍ਹ ਲਿਆ ਕਰ, ਤੂੰ ਪੜ੍ਹਦਾ ਨਹੀਂ ਹੈਗਾ। ਹੂੰ ਮੈਂ ਉਹਨੂੰ ਔਫਰ ਵੀ ਦਿੱਤੀ ਵੈਸੇ। ਮੈਂ ਉਹਨੂੰ ਇਹ ਗੱਲ ਕਹੀ ਵੀ ਕਾਕਾ, ਜੇ ਤੂੰ ਚੰਗਾ ਪੜ੍ਹ ਗਿਆ, ਪਾਸ ਹੋ ਗਿਆ, ਤਾਂ ਮੈਂ ਤੈਨੂੰ ਮੋਟਰਸਾਈਕਲ ਲੈ ਦੂੰਗਾ। ਉਹ ਅੱਗਿਓਂ ਪਤੰਦਰ ਪਤਾ ਕੀ ਕਹਿੰਦਾ ਮੈਨੂੰ? ਕਹਿੰਦਾ, ਡੈਡੀ, ਵੀ ਜੇ ਮੈਂ ਫੇਲ ਹੋ ਗਿਆ ਤਾਂ ਫੇਰ ਫੇਰ ਕੀ ਕਰੂੰਗਾ ਤੂੰ? ਮੈਂ ਫਿਰ ਉਹਨੂੰ ਕਿਹਾ ਵੀ ਪੁੱਤ, ਵੀ ਇੱਦਾਂ ਕਰੂੰਗਾ, ਫਿਰ ਮੈਂ ਤੈਨੂੰ ਮੋਟਰਸਾਈਕਲ ਰੇਹੜਾ ਲੈ ਦੂੰਗਾ ਨਾਲ, ਜਿਹੜਾ ਮੋਟਰਸਾਈਕਲ ਦੇ ਮਗਰ ਰੇਹੜਾ ਲੱਗਾ ਹੁੰਦਾ ਨਾ, ਤੈਨੂੰ ਮੋਟਰਸਾਈਕਲ ਰੇਹੜਾ ਉਹ ਲੈ ਦੂੰਗਾ ਜੇ ਤੂੰ ਫੇਲ ਹੋ ਗਿਆ, ਠੀਕ ਨਹੀਂ? ਇੱਦਾਂ ਹੀ ਕਿਤੇ ਮੈਂ ਛੋਟੇ ਮੁੰਡੇ ਨੂੰ ਕਹਿ ਬੈਠਾ, ਉਹ ਜਾ ਯਾਰ, ਜਾ ਕੇ ਕਿੱਲੋ ਖੰਡ ਲਿਆ ਦੇ। ਹੂੰ ਯਾਰ, ਨਿਆਣੇ ਇੱਕ ਹੈ ਇੱਦਾਂ ਦੇ, ਆਖੇ ਨਹੀਂ ਲੱਗਦੇ ਹੈਗੇ। ਹੂੰ ਉਹ ਤਾਂ ਭਰਾਵਾ ਮੋਬਾਈਲ ਫੜ ਕੇ ਬੈਠਾ, ਉਹ ਪਬਜੀ ਜੀ ਗੇਮ ਕੋਈ ਆਈ ਆ, ਉਹੋ ਹੀ ਨਾ ਛੱਡੇ, ਉਹੀ ਖੇਡੀ ਜਾਂਦਾ। ਉਹ ਨਾਲ ਨਾਲ ਮੂੰਹ ਦੇ ਨਾਲ ਵੀ ਐਕਸ਼ਨ ਜਿਹਾ ਕਰੀ ਜਾ, ਨਾਲ ਬੋਲੀ ਵੀ ਜਾਵੇ, ਉਹ ਬੰਦਾ ਮਾਰਤਾ, ਬੰਦਾ ਮਾਰ ਦੇਣਾ ਤੇਰਾ ਮੈਂ। ਹੂੰ ਸਮਝ ਨਹੀਂ ਲੱਗਦੀ ਹੈਗੀ ਆ। ਉਹ ਸਾਰੀ ਦਿਹਾੜੀ ਇਹ ਨਾ ਬੰਦੂਕਾਂ ਜਿਹੀਆਂ ਚੱਕੀ ਫਿਰਦੇ ਰਹਿੰਦੇ ਆ ਮੋਬਾਇਲ ਦੇ ਵਿੱਚ ਹੀ। ਉਹ ਤੂੰ ਮੈਂ ਆਹ ਵਰਦੀ ਲੈਣੀ, ਉਹ ਮੈਂ ਉਹ ਵਰਦੀ ਲੈਣੀ, ਉਹ ਸਾਰੀ ਦਿਹਾੜੀ ਇਹ। ਉਹ ਮੈਂ ਕਿਤੇ ਉਹਨੂੰ ਕਹਿ ਬੈਠਾ ਵੀ ਇੱਦਾਂ ਕਰ, ਆਹ ਕਿੱਲੋ ਖੰਡ ਲਿਆ ਦੇ, ਪੰਜਾਹ ਰੁਪਈਏ ਲੈ ਜਾ। ਉਹ ਪੰਦਰਾਂ ਵੀਹ ਮਿੰਟ ਬਾਅਦ ਨਾ ਆਇਆ, ਆ ਕੇ ਮੈਨੂੰ ਕਹਿੰਦਾ ਵੀ ਵੀਹ ਕੁ ਰੁਪਏ ਦੇ ਤਾਂ ਮੈਂ ਕੁਰਕੁਰੇ ਲੈ ਆਇਆ, ਹੂੰ ਆਹ ਦਸ ਰੁਪਈਏ ਵਾਪਸ ਲੈ ਲਾ। ਤਾਂ ਵੀਹ ਰੁਪਈਏ ਮੈਂ ਉਹਦੇ ਪਹਿਲਾਂ ਕਟਾਉਣੇ ਸੀਗੇ ਦੁਕਾਨ ਵਾਲੇ ਦੇ। ਹੂੰ ਦਸ ਨਹੀਂ, ਮੈਨੂੰ ਪੰਜ ਹੀ ਦਿੱਤੇ। ਪੰਜ ਦੀਆਂ ਨਾ ਪਤਾ ਨਹੀਂ ਕੀ ਖਿੱਲਾਂ ਜਿਹੀਆਂ ਸਾਲੀਆਂ, ਕੀ ਦਾਣੇ ਜਿਹੇ ਲੈ ਆਇਆ। ਉਹ ਚੱਕ ਕੇ ਮੇਰੇ ਨਾ ਮੂਹਰੇ ਇੱਦਾਂ ਮਾਰੇ। ਉਹ ਯਾਰ, ਉਹ ਯਾਰ ਬਾਂਦਰ ਆ ਮੈਂ ਕਹਿੰਦਾ ਜਿੰਨਾ ਹੈ, ਜਿੱਦਾਂ ਮੇਰੇ ਮੂਹਰੇ ਦਾਣੇ ਚੱਕ ਕੇ ਮਾਰੇ ਹੈਂ, ਫਟਾਫਟ ਭੱਜਣ ਦੀ ਕਰੇ। ਮੈਂ ਕਿਹਾ, ਰੁਕ ਜਾ, ਰੁਕ ਜਾ ਜਰਾ ਕੁ। ਹੂੰ ਉਹ ਮੈਂ ਕਿਹਾ ਰੁਕ ਜਾ, ਰੁਕ ਜਾ। ਅੱਗਿਓਂ ਮੈਨੂੰ ਕਹਿੰਦਾ ਕਹਿੰਦਾ ਹੁਣ ਮੈਂ ਰੁਕ ਕੇ ਕਹਿੰਦਾ ਤੇਰੇ ਕੋਲੋਂ ਛਿੱਤਰ ਖਾਣੇ ਆ। ਉਹ ਯਾਰ, ਇਹ ਤਾਂ ਇੱਦਾਂ ਦਾ ਨਿਆਣਾ ਸਾਡਾ, ਸਾਰੀ ਦਿਹਾੜੀ ਕੁੱਤੇ ਕੁੱਟਦਾ ਰਹਿੰਦਾ। ਹੂੰ ਕਹਿੰਦਾ ਆ ਕੇ ਮੈਂ ਨਾ ਵੱਡਾ ਹੋ ਕੇ ਮੈਂ ਕਹਿਣਾ ਗਧਾ ਬਣਨਾ ਕਹਿੰਦਾ। ਇਹ ਇਹਦੀ ਚੁਆਇਸ ਆ। ਸਾਰੀ ਦਿਹਾੜੀ ਕੁੱਤਿਆਂ ਨੂੰ ਕੁਟਾਪਾ ਚਾੜ੍ਹਦਾ ਰਹਿੰਦਾ। ਉੱਤੋਂ ਆਪ ਵੀ ਕਹਿੰਦਾ ਮੈਂ ਵੀ ਕਹਿੰਦਾ ਗਧਾ ਹੀ ਬਣਨਾ ਵੱਡਾ ਹੋ ਕੇ, ਹੋਰ ਤਾਂ ਕਹਿੰਦਾ ਮੈਂ ਕੁਛ ਬਣ ਨਹੀਂ ਸਕਦਾ। ਇਹ ਹਾਲ ਆ ਨਿਆਣਿਆਂ ਦਾ ਅੱਜਕੱਲ੍ਹ ਦਿਆਂ ਦਾ। ਪੜ੍ਹਾਈਆਂ ਪੜੂਈਆਂ ਨਹੀਂ ਇਹ ਕਰਦੇ ਕੁਰਦੇ।